ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਪਿਆਰੀ ਗੁਰਪ੍ਰੀਤ ਕੌਰ ਕੱਟੂ। ਕੁਛ ਕੁ ਲਾਈਨਾਂ ਲਿਖੀਆਂ ਨੇ, ਅਰਜ਼ ਕਰਨ ਲੱਗੀ ਹਾਂ। ਹਜੇ ਤੱਕ ਨਾ ਆਇਆ ਲੈਣ ਵੀਰਿਆ, ਤੀਆਂ ਦੇ ਦਿਨ ਨੇੜੇ। ਸਭੇ ਸਹੇਲੀਆਂ ਪਹੁੰਚ ਗਈਆਂ ਆਪਦੇ ਬਾਬਲ ਵਿਹੜੇ। ਕਰ ਉਡੀਕਾਂ ਥੱਕ ਰਹੀ, ਕਦ ਅਮੜੀ ਜਾਇਆ ਆਊਗਾ। ਪੀਪੇ ਵਿੱਚ ਬੰਦ ਮਾਂ ਦਾ ਪਿਆਰ ਕਦੋਂ ਸੰਧਾਰਾ ਲਿਆਊਗਾ। ਜਦ ਬੋਲਿਆ ਕਾਂ ਬਨੇਰੇ, ਉੱਠ ਬੂਹੇ ਵੱਲ ਭੱਜੀ। ਘਰ ਆਇਆ ਅੰਮਾ ਜਾਇਆ, ਧਰਤੀ ਅੱਡੀ ਨਾ ਲੱਗੀ। ਆ ਜਾ ਬਹਿ ਜਾ ਕੋਲ ਮੇਰੇ, ਤੈਨੂੰ ਰੰਗਲੀ ਪੀੜ੍ਹੀ ਡਾਹਵਾਂ। ਸੁਖੀ ਬਸੇ ਪਰਿਵਾਰ ਮੇਰਾ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਤੂੰ ਵੀ ਦੇ ਕੋਈ ਸੁਨੇਹਾ ਸੁੱਖ ਦਾ, ਆਪਦੇ ਕੰਮਾਂ ਕਾਰਾਂ ਦਾ, ਮਾਂ ਬਾਪੂ ਦੀ ਸਿਹਤ ਦਾ ਤੇ ਭਾਬੋ ਦੇ ਸ਼ਿੰਗਾਰਾਂ ਦਾ। ਨਾ ਮੰਗਾਂ ਤੇਤੋਂ ਰਾਣੀ ਹਾਰ ਵੀਰਿਆ, ਨਾ ਛਾਂਪਾਂ ਛੱਲੇ। ਬੇਬੇ ਬਾਪੂ ਤੋਂ ਬਾਅਦ ਕਿਤੇ ਰਹਿ ਨਾ ਜਾਈਏ ਇਕੱਲੇ। ਨਾ ਮੰਗਾਂ ਜਾਇਦਾਦ ਵਿੱਚ ਹਿੱਸਾ, ਨਾ ਕੋਠੀ ਨਾ ਕਾਰਾਂ। ਇੱਕ ਜਿਉਂਦਾ ਰੱਖੀਂ ਮੇਰੇ ਪੇਕਿਆਂ ਨੂੰ, ਇੱਕ ਪੀਪੇ ਵਾਲਾ ਸੰਧਾਰਾ। ਇੱਕ ਜਿਉਂਦਾ ਰੱਖੀਂ ਮੇਰੇ ਪੇਕਿਆਂ ਨੂੰ, ਇੱਕ ਪੀਪੇ ਵਾਲਾ ਸੰਧਾਰਾ।